ਮੌਨਸੂਨ ਦੀ ਬਰਸਾਤ ਦੇ ਨਾਲ ਹੀ ਕਈ ਬਿਮਾਰੀਆਂ ਨੇ ਕਹਿਰ ਢਾਉਣਾ ਸ਼ੁਰੂ ਕਰ ਦਿੱਤਾ ਹੈ। ਕਿਤੇ ਡਾਇਰੀਆ ਦਾ ਕਹਿਰ ਦਿਸ ਰਿਹਾ ਹੈ ਤੇ ਕਿਤੇ ਮਲੇਰੀਆ ਦਾ ਕਹਿਰ। ਉੱਥੇ ਹੀ ਛੱਤੀਸਗੜ੍ਹ ਦੇ ਬੀਜਾਪੁਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਲੇਰੀਆ ਕਾਰਨ ਦੋ ਵਿਦਿਆਰਥਣਾਂ ਦੀ ਮੌਤ ਹੋ ਗਈ। ਬੀਜਾਪੁਰ ਜ਼ਿਲ੍ਹੇ ਦੇ ਵਿੱਚ 3 ਦਿਨਾਂ ਦੇ ਅੰਦਰ ਹੀ ਦੋ ਵਿਦਿਆਰਥਣਾਂ ਦੀ ਮੌਤ ਹੋ ਚੁੱਕੀ ਹੈ। ਉੱਥੇ ਹੀ ਪੋਟੋਕੇਬਿਨ ਦੇ ਆਸ਼ਰਮ ਵਿੱਚ ਰਹਿਣ ਵਾਲੇ 187 ਵਿਦਿਆਰਥੀਆਂ ਦੀ ਮਲੇਰੀਆ ਰਿਪੋਰਟ ਪੋਜ਼ਿਟਿਵ ਆਈ ਹੈ। ਜਾਣਕਾਰੀ ਦੇ ਮੁਤਾਬਿਕ ਦੋ ਵਿਦਿਆਰਥੀਆਂ ਚੋਂ ਇੱਕ ਜਗਦਲਪੁਰ ਦੇ ਮੈਡੀਕਲ ਕਾਲਜ ਦੇ ਵਿੱਚ ਦਮ ਤੋੜਿਆ। ਉੱਥੇ ਹੀ ਦੂਜੀ ਵਿਦਿਆਰਥਣ ਦੀ ਮੌਤ ਸ਼ਨੀਵਾਰ ਦੀ ਰਾਤ ਨੂੰ ਬੀਜਾਪੁਰ ਜ਼ਿਲ੍ਹਾ ਦੇ ਹਸਪਤਾਲ ਦੇ ਵਿੱਚ ਹੋਈ। ਜਾਣਕਾਰੀ ਦੇ ਮੁਤਾਬਿਕ ਭੋਪਾਲਪਟਨਮ ਇਲਾਕੇ ਦੇ ਸੰਗਲਪੱਲੀ ਪੋਟਾਕੇਬਿਨ ਚ ਪੜ੍ਹਨ ਆਈ ਤੀਜੀ ਵਿਦਿਆਰਥਣ ਵੈਦਿਕ ਜਵਾ ਨੇ ਮਲੇਰੀਆ ਕਾਰਨ ਦਮ ਤੋੜ ਦਿੱਤਾ। ਉਹ ਕੁਝ ਦਿਨਾਂ ਤੋਂ ਬਿਮਾਰ ਸੀ ਅਤੇ ਪੋਟਾਕੇਬਿਨ ਦੇ ਵਿੱਚ ਰਹਿ ਕੇ ਇਲਾਜ ਕਰਵਾ ਰਹੀ ਸੀ। 3 ਦਿਨ ਪਹਿਲਾਂ ਬੀਜਾਪੁਰ ਦੀ ਤਾਰਲਾਗੁੜਾ ਪੋਟਾਕੇਬਿਨ ਦੀ ਵਿਦਿਆਰਥਣ ਦੀਕਸ਼ਾ ਰੇਗਾ ਦੀ ਵੀ ਮੌਤ ਹੋ ਗਈ ਸੀ। 9 ਸਾਲ ਦੀਕਸ਼ਾ ਦੂਜੀ ਜਮਾਤ ਦੇ ਵਿੱਚ ਪੜ੍ਹਦੀ ਸੀ। ਵਿਦਿਆਰਥਣ 9 ਸਾਲਾਂ ਦੀ ਦੀਕਸ਼ਾ ਦੂਜੀ ਜਮਾਤ ਦੇ ਵਿੱਚ ਪੜ੍ਹਦੀ ਸੀ। ਵਿਦਿਆਰਥਣ ਤਾਰਲਾਗੁੜਾ ਦੀ ਸਿਰਫ 15 ਤੋਂ 18 ਕਿਲੋਮੀਟਰ ਦੀ ਦੂਰੀ ਤੇ ਸਥਿਤ ਦੁਧੇੜਾ ਦੀ ਰਹਿਣ ਵਾਲੀ ਸੀ। ਉੱਥੇ ਹੀ ਭੋਪਾਲਪਟਨਮ ਬਲਾਕ ਦੇ ਸੰਗਲਪੱਲੀ ਪੋਟਾਕੇਬਿਨ ਦੀ ਵਿਦਿਆਰਥਣ ਵੈਦਿਕ ਜਵਾ ਦੀ ਮੌਤ ਹੋ ਗਈ। ਦਰਅਸਲ ਮਲੇਰੀਆ ਤੋਂ ਪੀੜਤ ਵੈਦਿਕ ਸ਼ਨੀਵਾਰ ਨੂੰ ਬੇਹੋਸ਼ ਹੋ ਗਈ ਸੀ। ਉਸ ਨੂੰ ਗੰਭੀਰ ਹਾਲਤ ਦੇ ਵਿੱਚ ਬੀਜਾਪੁਰ ਜ਼ਿਲ੍ਹਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਲਾਜ ਦੇ ਦੌਰਾਨ ਵਿਦਿਆਰਥਣ ਨੇ ਦਮ ਤੋੜ ਦਿੱਤਾ। ਗੰਗਾਲੂਰ ਪੋਟਾਕੇਬਿਨ ਸਮੇਤ ਬੀਜਾਪੁਰ ਬਲਾਕ ਦੇ ਵਿੱਚ 187 ਬੱਚੇ ਮਲੇਰੀਆ ਪੋਜ਼ਿਟਿਵ ਪਾਏ ਗਏ ਹਨ। ਇਹਨਾਂ ਵਿੱਚੋਂ 20 ਬੱਚਿਆਂ ਨੂੰ ਗੰਗਾਲੂਰ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਸਾਰਿਆਂ ਦਾ ਇਲਾਜ ਚੱਲ ਰਿਹਾ ਹੈ। ਪਿਛਲੇ 3 ਦਿਨਾਂ ਦੇ ਵਿੱਚ ਹੀ ਮਲੇਰੀਆ ਦੇ ਕਾਰਨ ਦੋ ਬੱਚੇ ਆਪਣੀ ਜਾਨ ਗਵਾ ਚੁੱਕੇ ਹਨ। ਦੋਸ਼ ਹੈ ਕਿ ਬਾਲ ਆਸ਼ਰਮ ਦੇ ਵਿੱਚ ਮਲੇਰੀਆ ਦੀ ਦਵਾਈ ਦਾ ਛਿੜਕਾਅ ਨਹੀਂ ਕੀਤਾ ਗਿਆ, ਜਿਸ ਕਾਰਨ ਮੱਛਰਾਂ ਦਾ ਪ੍ਰਕੋਪ ਵੱਧ ਗਿਆ। ਬਿਮਾਰੀ ਵਧਣ ਦੇ ਬਾਵਜੂਦ ਸਿਹਤ ਕੈਂਪ ਨਹੀਂ ਲਗਾਏ ਗਏ। ਸਿਹਤ ਪ੍ਰਣਾਲੀ ਦੀ ਸਥਿਤੀ ਦਿਨੋ ਦਿਨ ਗੰਭੀਰ ਹੁੰਦੀ ਜਾ ਰਹੀ ਹੈ।